ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗਰਸਿੰਦਰ ਸਿੰਘ ਕੋਲ ਆ ਚੁੱਕੇ ਆ। ਪਹਿਲੋਂ ਐਡਰੈਸ ਦੱਸ ਦਈਏ ਤੁਹਾਨੂੰ, ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਮਿਰਜੇ ਕੀ ਕਾਦੀਆਂ। ਵੇਖੋ ਚਾਰ ਝੋਟੀਆਂ ਲੈ ਕੇ ਨੇ ਬਾਈ ਨਗੀਨੇ। ਹੁਣ ਇਹਦੇ ਉੱਪਰ ਤੇ ਵੇਖੋ ਰੱਬ ਦਾ ਨਾਂ ਹੀ ਹੈ ਜੀ, ਤੇ ਬਸ ਉੱਠਦੇ ਨਜ਼ਰ ਆਉਣਾ ਤੇ ਟਾਈਮ ਤੇ ਚੱਕ ਲੈ ਫੱਟੇ। ਬਾਕੀ ਗਰਸਿੰਦਰ ਜੀ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬੁਲਾਓ ਭੈਣ ਭਰਾਵਾਂ ਨੂੰ।
ਸਾਰੇ ਜਿੰਨੇ ਵੀ Sandeep dairy farm ਵੇਖਣ ਵਾਲੇ ਨੇ, ਸਾਰੇ ਜਿੰਨੇ ਵੀ ਮੇਰੇ ਭਰਾ, ਭੈਣਾਂ, ਮਾਵਾਂ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਹੈ ਜੀ। ਬਾਕੀ ਇਦਾਂ ਵਾ ਵੀ ਸਾਰਾ ਹੀ ਮੈਂ ਇਹੋ ਸੋਚਦਾ ਰਹਿੰਦਾ, ਹਰ ਵੇਲੇ ਅਰਦਾਸ ਵੀ ਕਰੀਦੀ ਕਿ ਸਾਰੇ ਤੰਦਰੁਸਤ ਰਹਿਣ।
ਬਸ ਜੀ ਬਸ।
ਕਿਉਂਕਿ ਵੇਖ ਸੰਦੀਪ, ਸਭ ਕੁਝ ਖਰੀਦਿਆ ਜਾ ਸਕਦਾ, ਜਿਹੜੀ ਤੰਦਰੁਸਤੀ ਆ ਨਾ, ਇਹ ਨਹੀਂ ਉਹ ਖਰੀਦੀ ਜਾ ਸਕਦੀ।
ਨਾ।
ਜਿਹੜਾ ਹਸਪੀਟਲ ਪਿਆ ਨਾ ਬੰਦਾ, ਉਹਨੂੰ ਪੁੱਛੋ ਜਾ ਕੇ।
ਬਿਲਕੁਲ।
ਘੜੀਆਂ, ਸਕਿੰਟ, ਮਿੰਟ ਵੇਖ ਵੇਖ ਕੱਟਦਾ ਟਾਈਮ ਆਪਣਾ ਵੀ ਯਾਰ, ਕਿਉਂਕਿ ਸੁੱਖ ਸਾਨੂੰ ਸਾਰੀ ਉਮਰ ਨਜ਼ਰ ਆਉਂਦਾ ਤੇ ਜਿਹੜੀ ਦੁੱਖ ਦੀ ਰਾਤ ਹੁੰਦੀ ਉਹ ਬੜੀ ਔਖੀ ਹੁੰਦੀ।
ਆਉਂਦਾ ਜੀ। ਔਖਾ ਔਖਾ ਹੁੰਦਾ ਬਾਈ।
ਤੇ ਵਾਹਿਗੁਰੂ ਕਿਰਪਾ ਕਰੇ ਸਾਰੇ ਤੰਦਰੁਸਤ ਰਹਿਣ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ।
ਪਰਮਾਤਮਾ ਬਣਾਈ।
ਬਾਕੀ ਕਾਰੋਬਾਰ ਇਦਾਂ ਹੀ ਚੱਲਦੇ ਚੁਲਦੇ ਰਹਿੰਦੇ ਆ। ਤੇ
ਹੋਰ ਸੁਣਾਓ ਬਾਈ ਜੀ, ਝੋਟੀਆਂ ਸੋਹਣੀਆਂ ਲੈ ਕੇ ਆਂਦੀਆਂ ਅੱਜ ਫਿਰ?
ਵੇਖਦਾ ਉਗਦਾ ਰਹਿੰਦਾ ਬਾਈ ਮਾਲ।
ਹਾਂ।
ਹੁਣ ਇਹ ਨਾ ਦੋ ਝੋਟੀਆਂ ਮੇਰੇ ਲੋਕਲ ਬੰਦੇ ਲੈ ਕੇ ਗਏ ਆ, ਉਹਨਾਂ 'ਚ ਇੱਕ ਕੱਟੀ ਵੀਡੀਓ 'ਚ ਸ਼ਾਇਦ ਮੈਂ ਕਦੇ ਪਾਈ ਨਹੀਂ ਇਸ ਤਰ੍ਹਾਂ ਦੀ, ਬੜੀ ਅਲੌਕਿਕ ਚੀਜ਼ ਬਣਾਈ ਸੀ ਪਰਮਾਤਮਾ ਨੇ।
ਅੱਛਾ, ਇੰਨੀ ਸੋਹਣੀ ਸੀ।
ਉਹ ਫਿਰ ਬਹੁਤਾ ਮੇਰਾ ਜ਼ਿਆਦਾ ਹੀ ਕਰਨ ਲੱਗ ਗਏ ਚੇਂਜ, ਜਾਂਦੇ ਨਹੀਂ ਯਾਰ ਹੁਣੇ ਚੜਾਓ, ਆਂਦੇ ਅਸੀਂ ਵੀਡੀਓ 'ਚ ਨਹੀਂ ਪੈਣ ਦੇ।
ਵਪਾਰ ਕਰਦੇ?
ਨਹੀਂ ਨਹੀਂ, ਘਰੇਲੂ ਹੀ ਆ ਬੰਦੇ।
ਅੱਛਾ, ਘਰੇਲੂ।
ਦੋ ਝੋਟੀਆਂ ਉਹ ਲੈ ਗਏ ਆ, ਚੱਲ ਚਾਰ ਖੜੀਆਂ ਨੇ। ਅੱਜ ਮਾਲ ਸਟਾਕ ਕੀਤਾ ਸੀ, ਮੈਂ ਕਿਹਾ ਚੱਲ ਵੀਰ ਨੇ ਆਉਣਾ ਤੇ ਬਣੇਗਾ ਵੀਡੀਓ।
ਚਲੋ ਕੋਈ ਗੱਲ ਨਹੀਂ ਬਾਈ ਜੀ, ਕੋਈ ਨੀ।
ਤੇ ਇੱਦਾਂ ਵਾ ਵੀ ਵੇਖੋ ਚੰਗਾ ਵਾ ਮੰਦਾ ਵਾ, ਸਾਡਾ ਚੱਲਦਾ ਚੁਲਦਾ ਰਹਿੰਦਾ ਟਾਈਮ ਪਾਸ ਬੜਾ ਵਧੀਆ ਪਰਮਾਤਮਾ, ਹਾਂ ਬੜਾ ਵਧੀਆ ਸਰਕਲ ਵੇਖੋ ਆਹ ਹੁਣ ਆਹ ਕੱਟੀ ਆ, ਇਹੋ ਜਿਹੇ ਹਰੇਕ ਬੰਦੇ ਕੋਲ ਕੱਟੀਆਂ ਨਹੀਂ ਹੁੰਦੀਆਂ।
ਬਿਲਕੁਲ ਜੀ ਬਿਲਕੁਲ। ਆਹ ਅੱਡਾ ਬਾਈ ਜੀ ਇੱਥੇ ਕੋਈ ਨਾ ਕੋਈ ਆ ਹੀ ਰਹਿਣਾ, ਨਾਲੇ ਪੁਰਾਣੇ ਅੱਡੇ ਜੀ। ਹਾਂਜੀ। ਨਹੀਂ ਹੁੰਦੀਆਂ।
ਸਹੀ ਆ, ਤੁਹਾਨੂੰ ਦੱਸਦਾ ਪਤਾ ਕੀ ਚੱਕਰ ਆ, ਕੱਟੀ ਅਜੇ ਚੌਕ ਦੇ ਦੰਦ ਨੇ ਬਰਾਬਰ ਨਹੀਂ ਕੀਤੇ, ਚਾਰ ਦੰਦ ਬਰਾਬਰ ਨਹੀਂ ਹੋਈ, ਤੇ 11 ਤੋਂ 12 ਕਿਲੋ ਦੁੱਧ ਅੱਜ ਛੇਵੇਂ ਦਿਨ ਹੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਅੱਛਾ। ਹਾਂ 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 ਹਾਂਜੀ। ਅੱਛਾ, ਹੁਣੀ? ਹਾਂ, ਫੇਰ ਤਾਂ ਬਾਈ ਜੀ ਪੂਰਾ ਕਰੂਗੀ।
ਹਾਂ, ਛੇਵੇਂ ਦਿਨ 11-12 ਕਿਲੋ ਦੁੱਧ ਦੋ ਟਾਈਮ ਚਵਾਈ ਕਰਕੇ ਲੀਟਰ ਕੋਈ ਲੈ ਕੇ ਆਪਣਾ ਆ ਜੇ ਘਰੋਂ, ਮਿੰਤੀ ਕਰਕੇ ਲੈ ਕੇ ਜਾਵੇ।
ਹੂੰ। ਬਸ ਠੀਕ ਹੈ ਜੀ।
ਦੁੱਧ ਕਿੰਨਾ ਦਊਗੀ ਕੱਟੀ? 15 ਵੀ ਦੇ ਸਕਦੀ, 14 ਵੀ ਦੇ ਸਕਦੀ।
ਚਲੋ ਜੀ, ਹਾਂਜੀ ਵੀ ਇਹ ਚੀਜ਼ ਹੈ।
ਇਹ ਆ ਚੀਜ਼। ਤੇ ਜਿਹੜੇ ਬੰਦੇ ਨੂੰ ਮੱਥੇ ਲੱਗਦੀ ਆ ਉਹਨੇ ਫਿਰ ਪੈਸਿਆਂ ਨਾਲ ਥੋੜੀ ਵੇਖਣਾ, ਉਹਨੇ ਕਹਿਣਾ ਚੀਜ਼ ਮਿਲੀ ਆ, ਆਪਾਂ ਲੈ ਕੇ ਜਾਈਏ।
ਹਾਂ। ਨਾ ਨਾ,
ਤੇ ਮੈਂ ਮਾੜਾ ਜਿਹਾ ਪਹਿਲਾਂ ਬੱਚਾ ਵਿਖਾ ਦਾਂ ਲਾ ਕੇ, ਇਹਦੇ ਮਗਰ ਕੱਟਾ ਬਾਈ ਜੀ।
ਬਿਲਕੁਲ ਬਿਲਕੁਲ। ਲਾਓ ਲਾਓ ਲਾਓ। ਕੱਟਾ ਕੱਟੀ ਕੱਟਾ ਆ ਗਿਆ।
ਹਾਂ, ਤੇ ਬੱਚਾ ਲਾ ਕੇ ਨਾ ਇਹਦੀ ਵਿਖਾਉਣਾ ਹੈ।
ਆ ਜਾਓ ਕਰਾ ਦੇ। ਲਓ ਜੀ, ਵੇਖੋ ਕਰਾ ਦੇ। ਆ ਝੋਟੀ ਮਾਰਦੇ ਸਿੰਗ ਬੜਾ ਮੈਂ ਕੱਢ ਕੇ ਲਿਆਦਾ ਹੈ ਜੀ।
ਆਹ ਪੀਸ ਉਹ ਬਾਈ ਜੀ ਉੱਥੋਂ ਹੀ ਨਾ ਆਪਣਾ ਸੱਜਣ ਆ ਬੰਦਾ, ਉਹਦੇ ਕੋਲ ਕੱਟੀ ਹੈ ਸੂਈ।
ਹਾਂਜੀ। ਹੂੰ
ਉਹ ਵੀ ਬਾਰ-ਬਾਰ ਇੱਕ ਹੀ ਗੱਲ ਕਰਦਾ, ਨਹੀਂ ਯਾਰ ਮੰਡੀ ਵੇਚਾਂਗੇ, ਮੰਡੀ ਵੇਚਾਂਗੇ।
ਹੂੰ
ਮੈਂ ਕਿਹਾ ਮੰਡੀ ਮੁੰਡੀ ਤਾਂ ਨਹੀਂ ਹੁਣ ਤੇਰੇ ਜਾਣ ਦਿੰਦੇ, ਲੈ ਕੇ ਤਾਂ ਮਾਲੀਏ ਜਾਊਗੀ।
ਹੂੰ। ਮਾਰੀਏ ਜਾਊ, ਸਹੀ ਗੱਲ ਹੈ।
ਤੇ ਚਲੋ ਜੋ ਮੰਗਿਆ ਆਪਾਂ ਦੇ ਦਿੱਤਾ।
ਹੂੰ
ਤੇ ਸੋਹਣੀ ਬਹੁਤ ਆ। ਬਾਕੀ ਦੁੱਧ ਵੀ ਪਰਸੋਂ ਦੀ ਸੂਈ ਥੱਲੇ 8 ਕਿਲੋ ਆ, ਚੰਗੀ ਕੱਟੀ ਆ, ਸਾਫ ਸੁਥਰੀ।
ਹੂੰ।
ਬਾਕੀ ਜ਼ਿਆਦਾ ਭਾਜੀ ਪਹਿਲੇ ਚੱਕ ਦੇਣਾ ਜੀ।
ਹਾਂ, ਬਾਕੀ ਉਹ ਮਾਲਕ ਦੀ ਸੱਚੇ ਪਾਤਸ਼ਾਹ ਦੀ ਮਿਹਰ ਚਾਹੀਦੀ ਹੈ ਸੰਦੀਪ। ਅਸੀਂ ਤਾਂ ਸ਼ੁਰੂ ਤੋਂ ਲੈ ਕੇ ਜਦੋਂ ਦਾ ਮੈਂ ਕਿੱਤਾ ਕਰਨ ਲੱਗਾ ਨਾ, ਇਹੋ ਹੀ ਸੋਚ ਕੇ ਕਰੀਦਾ ਵੀ ਉਹ ਦਾਤਾ ਨਾਲ ਆ ਤਾਂ ਸਭ ਕੁਝ ਚੰਗਾ।
ਹਾਂਜੀ, ਬੱਲੇ ਥਾਣੀ ਬੜਾ ਗੋਰਾ ਵਿਖਾ ਥਾਣ ਮਾੜਾ ਜਿਹਾ।
ਮੈਂ ਕਹਿੰਦਾ ਵੇਖੋ ਤੇ ਪੂਰਾ ਬਣੂਗਾ ਜੀ।
ਆ ਵੇਖੋ, ਵੇਖੋ ਥਾਣਾ।
ਕਹਿਣ ਵਾਲਾ ਬਾਈ ਕਹਿੰਦਾ ਨਾ, ਫਿਰ ਉਹ ਚੀਜ਼ਾਂ ਦੇ ਮੁੱਲ ਲੱਗਦੇ ਹੀ ਹੁਣ ਲਾਉਣੇ ਪੈਂਦੇ ਆ ਬਾਈ।
ਹਾਂਜੀ, ਹਾਂ ਲੱਗਦੇ ਆ ਭਾਜੀ। ਹੁਣ ਵੇਖੋ ਥਣ ਵੇਖੋ ਕਿੱਡਾ ਸੋਹਣਾ।
ਆਹ ਵੇਖੋ ਜਿਹੜੇ ਚਾਰੇ ਥਣ ਇਦਾਂ ਬਣਵਾਏ ਹੁੰਦੇ ਨੇ ਜਿੱਦਾਂ ਕਹਿ ਕੇ।
ਹਾਂ ਬਿਲਕੁਲ ਜੀ।
ਇਹਦਾ ਨਾ ਤਿੰਨ ਥਣਾਂ ਵਿੱਚੋਂ ਸਹੀ ਦੁੱਧ ਜਿਹੜਾ 5 ਕਿਲੋ ਆ ਤਿੰਨ ਥਣਾਂ ਦਾ।
ਹੂੰ ਹਾਂਜੀ। ਅੱਛਾ,
ਹਾਂ, ਤੇ 2 ਕਿਲੋ ਇਹਦੀ ਗਾੜ।
2 ਕਿਲੋ ਗਾੜ ਆ।
ਹਾਂ, ਕੱਟੀ ਜਿਹੜੀ ਹੈ ਨਾ ਬੜੀ ਮਤਲਬ ਜਦੋਂ ਕੋਈ ਅਲੋਕਾਰ ਬਣਾਈ ਹੈ।
ਬਸ ਠੀਕ ਹੈ ਜੀ ਫਿਰ।
ਆ ਵੇਖਿਓ ਜੀ, ਨੇੜੇ ਕਰ ਦਿਓ ਜਰਾ,
ਲਓ ਜੀ ਵੇਖੋ ਕਰਾਂ ਆ ਮੋਟਰ ਬਿਲਕੁਲ ਬਿਲਕੁਲ ਜੀ।
ਮੋਟਰ ਦਾ ਪੂਰੀ ਹੈ।
ਹਾਂ
ਆਹ
ਨਹੀਂ ਠੀਕ ਹੈ ਜੀ।
ਇਹ ਨਾ ਸੰਦੀਪ, ਜਦੋਂ ਅਸੀਂ ਚੁਆਈ ਕਰਦੇ ਆ ਨਾ ਡੰਗਰਾਂ ਦੀ, ਰੋਜ਼ ਕਰਦੇ ਆ, ਮੰਨ ਕੇ ਚਲੋ ਵੀ ਜਦੋਂ ਆਪਾਂ ਚਾਰ ਥਣ ਹੈ, ਚੌਂ ਚੋਂ ਇੱਕ ਅੱਧਾ ਮਾੜਾ ਮੋਟਾ ਕੋਈ ਛੱਟਾ ਮਾਰੂਗਾ, ਕੋਈ ਥੋੜਾ ਟੇਢੀ ਹੋ ਚੁਆਈ ਜਾਂ ਕੁਛ, ਇਹ 1% ਵੀ ਕੋਈ ਚੀਜ਼ ਇਦਾਂ ਦੀ।
ਹਾਂਜੀ ਹਾਂਜੀ ਹਾਂਜੀ। ਇੱਕ ਪਾਸੇ ਸੋਹਣਾ ਸੋਹਣਾ ਲੱਗਾ ਬਿਲਕੁਲ।
ਹਾਂ, ਸੋਹਣਾ ਥਣ, ਚੁਆਈ ਵੀ ਇਦਾਂ ਡਾਂਗ ਵਰਗੀ ਸਿੱਧੀ ਚੁਆਈ।
ਚੈੱਕ ਕਰੋ ਜੀ, ਹੁਣ ਵੱਡੀ ਝੋਟੀ ਆ ਪੂਰੀ ਨਾਲੇ ਹੁਣ। ਲਓ ਦੇਖੋ ਕਰਾਂ ਦੀ।
ਵੇਖੋ ਬਈ।
ਆ ਵੇਖੋ, ਦਿਖਾਓ ਗੋਰਾ ਵਿਖਾ ਕਰੋ ਚੱਡਾ ਚੱਡਾ ਕਰਾ ਦੇਖੋ। ਨਹੀਂ ਠੀਕ ਹੈ ਜੀ, ਠੀਕ ਹੈ ਭਾਜੀ।
ਹਾਂ ਬਾਈ, ਇੱਕ ਗੱਲ ਹੋਰ ਆ, ਇਹ ਚਵਾਈ ਵੀ ਅੱਜ ਦੀ ਨਾ ਤਕਰੀਬਨ 7:30 7:45 ਵਜੇ ਦੀ ਅੱਜ।
ਹਾਂਜੀ। ਅੱਛਾ ਹਾਂਜੀ ਠੀਕ ਆ।
ਇਹ ਰੋਕੀ ਉਹ ਵੀਰ ਨੇ, ਝੋਟੀਆਂ ਰੋਕੀਆਂ ਸੀ ਹੁਣ ਉਹਨਾਂ ਨੇ ਫਿਰ ਚਲੋ ਸਿਲੈਕਟ ਕਰ ਲਈ, ਪਰ ਚਵਾਈ ਲੇਟ ਆ ਕੇ ਕੀਤੀ।
ਹੂੰ ਹਾਂਜੀ ਠੀਕ ਆ।
ਮੈਨੂੰ ਕਹਿ ਕੇ ਗਏ ਸੀ ਵੀ ਆਪਾਂ ਆ ਜਾਂਗੇ 6 ਵਜੇ, ਪਰ ਆਏ ਲੇਟ ਤੇ ਚਵਾਈ ਲੇਟ ਹੋਈ।
ਹਾਂਜੀ ਆਈ ਲੇਟ ਆ।
ਪਰ ਫਿਰ ਵੀ ਕੱਟੀ ਦੇ ਜੇ ਆ ਟਾਈਮੋ ਟਾਈਮ ਚੋਈਏ ਨਾ ਪੂਰਾ ਵੇਖੋ ਹੈ ਕਿ ਨਹੀਂ।
ਹੂੰ ਹੂੰ ਨਹੀਂ ਠੀਕ ਠੀਕ ਹੈ ਜੀ।
ਤੇ ਜਿਹੜੇ ਅੰਗ ਹੈ, ਜਿਹੜਾ ਸਿਸਟਮ ਹੈ, ਪੈਸੇ ਹੀ ਵੀ ਲਾਏ ਆ ਤੇ ਆਪਾਂ ਜਾਇਜ਼ ਜੀ ਗੱਲ ਹੈ, ਮੁੱਲ ਭਾਵੇਂ ਇਹਦਾ 2.5 ਲੱਖ ਕਰ ਦਈਏ, ਸਿੱਧੀ ਗੱਲ ਆ, ਤੇ ਸਾਰਾ ਸਾਡੇ ਤੇ ਹੋਣਾ ਨਹੀਂ ਨਾ।
ਹਾਂਜੀ ਲਾਏ ਆ। ਠੀਕ ਆ। ਨਹੀਂ ਨਹੀਂ ਹੋਣਾ।
ਇਹ ਉਹ ਇਕੱਲੀ ਕੱਟੀ ਹੈ ਜਿਹਦਾ ਜ਼ਿਆਦਾ, ਬਾਕੀ ਸਾਰਾ ਲੱਖ ਦੇ ਅੰਦਰ ਮਾਲ।
ਠੀਕ ਆ।
ਉਹ ਵੀ ਕੱਟੀਆਂ ਚੰਗੀਆਂ।
ਹਾਂਜੀ
ਇਹ ਆਪਾਂ 1.30 ਦੀ ਕੱਟੀ ਦੇ ਦਾਂਗੇ, 2000 ਛੋਟ ਕਰ।
1.28 ਦੀ। ਚਲੋ ਠੀਕ ਹੈ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਅਸੀਂ ਮੁੱਲ ਮੁੱਲ ਮਾਲ ਨਹੀਂ ਐਵੇਂ ਸਵਾਦ ਲੈਂਦੇ ਰਹੀਏ ਬਾਈ, ਇਹਦਾ ਡੇਢ ਆ, 10 ਛੋਟ ਆ, ਫਲਾਣਾ ਢਮਕਾਣਾ।
ਨਹੀਂ ਨਹੀਂ ਹਾਂ ਹਾਂ ਨਾ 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 ਨਹੀਂ
ਇਹਦੇ 'ਚ ਆਪਣਾ ਛੋਟਾ ਜਿਹਾ ਮਾਰਜਨ ਰੱਖਿਆ, ਉਹ ਰੱਖ ਕੇ ਤੇ ਅਸੀਂ ਕੱਟੀ ਦੇ ਦੇ।
ਬਿਲਕੁਲ ਬਸ ਠੀਕ ਹੈ।
ਆਹ ਦੋ ਦੰਦ ਆ।
ਪਹਿਲਾਂ ਜੈਡ ਬਲੈਕ
ਹਾਂ, ਇਹ ਜੈਡ ਬਲੈਕ ਆ ਬਾਈ। ਤੇ ਆ ਦੇ
ਆ ਕਾਲੀ ਸ਼ਾਹ ਬਿਲਕੁਲ।
ਹੈ ਕਿ ਨਹੀਂ?
ਦਿਖਾਓ ਥਾਂ ਵਗੈਰਾ।
ਇਹ ਨਾ ਬਾਈ ਆਪਣਾ ਸੂਈ ਹੈ ਕੱਲ ਦੀ, ਮਤਲਬ ਕੱਲ ਰਾਤ ਸੂਈ ਆ ਜਾਂ ਪਰਸੋਂ ਸ਼ਾਮ ਦੇ 8 ਵਜੇ ਨਾਲ, ਤੇ ਅਜੇ ਤਾਂ ਦੁੱਧ ਦਾ ਤੇ ਇਹਦਾ ਬਣਨਾ ਪਰ 7 ਕਿਲੋ ਬੋਲਾ।
ਹਾਂ ਹਾਂਜੀ। ਅੱਛਾ, ਇਸ ਟਾਈਮ ਠੀਕ ਹੈ।
ਠੀਕ ਹੈ ਜੀ, ਖਾਲੀ ਕਰਨ ਤੇ। ਤੇ ਕੱਟੀ ਨੂੰ ਇਹਨੂੰ ਵੀ ਅੰਗ ਬਹੁਤ ਚੰਗੇ ਨਿਕਲੇ ਆ।
ਤੁਸੀਂ ਵੇਖੋ ਸਿੰਘ ਵੇਖੋ ਝੋਟੀ ਦਾ,
ਸਿੰਗੀ ਵੇਖੋ, ਬਹੁਤ ਸੁਥਰੀ, ਵੱਡੀ ਸਿੰਗਲ ਹੱਡੀ
ਕੱਦ ਕੱਦ ਦੀ ਪੂਰੀ ਵੱਡੀ ਝੋਟੀ, ਸਿੰਗਲ ਹੱਡੀ। ਹਾਂ,
ਬਾਈ, ਥਣ ਵੀ ਬਹੁਤ ਸੋਹਣਾ ਇਹ ਵੀ ਬਣਦੀ।
ਪੂਰਾ ਨਜ਼ਾਰੇਦਾਰ ਬਾਈ ਜੀ। ਅੱਜ ਇੱਕ ਕਪੂਰਥਲਾ ਫੋਨ ਆਇਆ ਜੀ ਮੈਨੂੰ, ਕਹਿੰਦਾ ਵੀ ਅਸੀਂ ਪਰਸੋਂ ਮੰਡੀ ਜਾ ਕੇ ਆਏ ਹਾਂ ਬਾਈ ਜੀ, ਮੰਡੀ ਜਾ ਕੇ ਆਏ, ਕਹਿੰਦਾ ਇਹੋ ਹੀ ਝੋਟੀਆਂ ਦਾ 2.5-2.5 ਲੱਖ ਮੰਗੀ ਜਾਂਦੇ ਆ।
ਇਹ ਬਾਬੇ ਨੇ ਕਿਰਪਾ ਕੀਤੀ, ਕਪੂਰਥਲੇ ਭੇਜ ਦਾਂਗੇ ਸਵੇਰੇ। ਹਾਂ, ਢਾਈ ਢਾਈ ਬਾਈ, ਢਾਈ ਢਾਈ ਲੱਖ, ਸਹੀ ਗੱਲ ਆ, ਘੱਟ ਨਹੀਂਗਾ।
ਹਾਂਜੀ ਹਾਂ, ਕਹਿੰਦਾ ਬਾਈ ਜੀ ਅਸੀਂ ਉੱਥੋਂ ਲੈ ਕੇ ਨਹੀਂ ਆਏ ਤੇ ਸਾਨੂੰ ਝੋਟੀ ਦੱਸ ਪਾਓ।
ਹਾਂ,
ਮੈਂ ਕਿਹਾ ਜੀ ਕੋਈ ਗੱਲ ਨਹੀਂ, ਔਰ ਸਵੇਰੇ ਵੀਡੀਓ ਆਣੀ ਆ, ਜਿਹੜੀ ਮਰਜ਼ੀ ਚੰਗੀ ਲੱਗੇ ਚੱਕੀ ਜਾਏ ਜੀ।
ਜਿਹੜੀ ਚੰਗੀ।
ਮੈਂ ਕਿਹਾ
ਤੇ ਬਾਈ ਇਹਦਾ ਵੀ ਮੁੱਲ ਪਤਾ ਕੀ ਗੱਲ, ਵੇਖੋ ਮੈਂ ਨਹੀਂ ਕਿ ਕਰਨਾ ਵੀ ਲੋਕ ਨਾ ਫੇਰ ਮੇਰੇ ਨਾਲ ਬਾਰਗੇਨਿੰਗ ਕਰਨ ਲੱਗ ਪੈਂਦੇ ਆ ਵੀ ਵੀਰ ਜੀ ਇੰਨੇ ਛੱਡ ਦੋ ਐਉਂ।
ਹਾਂ ਹਾਂਜੀ। ਹੂੰ, ਬਿਲਕੁਲ
ਅਸੀਂ ਉਹੋ ਹੀ ਰੱਖਣੇ ਜਿੰਨੇ ਜਿੰਨੇ ਦੇ ਲੈਣੇ 95।
ਨਹੀਂ ਠੀਕ ਹੈ।
ਹੁਣ ਇਦਾਂ ਦਾ ਮੁੱਲ ਕਰਦੇ 1 15 20, ਇਹੋ ਜਿਹੀ ਸੁਨੱਖੀ ਕੱਟੀ ਦਾ 10 ਤੇ ਪੱਕਾ ਹੀ ਕਰਨਾ ਹੈ, ਤੇ 95 ਦੀ ਕੱਟੀ
ਨਹੀਂ ਵੇਖ ਲਓ ਹੁਣ ਏਦਾਂ ਮੁੱਲ ਨਾ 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 ਨਹੀਂ ਨਹੀਂ ਕਰਦੇ ਕਰਨਾ ਜੀ, ਐਵੇਂ ਤਾਂ ਨਾ ਪਛਾਣ ਨਾ ਬਣਿਆ ਜੀ।
ਨਾ ਬਣਿਆਗਾ, ਸਿਰਫ ਨਾ ਬਣਾਉਣ ਖਾਤਰ ਐਤਕਾਂ ਮਤਲਬ ਫੇਰ ਅਸੀਂ ਸੋਚਿਆ ਵੀ ਵੀਡੀਓ ਤੇ ਜਿਹੜਾ ਮਾਲ ਵਿਕਦਾ ਨਾ ਉਹ ਚ ਮਾਰਜਨ ਨਹੀਂ ਹੁੰਦਾ, ਉਹ ਸਿਰਫ ਹੁੰਦਾ ਵੀ ਆਈ ਚਲਾਈ ਚੱਲ ਜੇ।
ਹਾਂ ਬਿਲਕੁਲ ਜੀ, ਨਹੀਂ ਹੁੰਦਾ ਜੀ, ਆਈ ਚਲਾਈ ਹੋਈ ਬਸ ਬਸ ਬਸ।
ਤੇ ਆਹ ਵੇਖੋ ਨਗੀਨਾ,
ਲਓ ਨਗੀਨਾ ਸਿੰਘ ਵਹਾ ਗੋਰਾ ਪੜਿਆਂ ਦਾ ਆ ਸਿੰਘ
ਇਹ ਵੀ ਨਗੀਨਾ, ਇਹਨੂੰ ਤੇ ਭੈਣ ਚੋ 1.5-2 ਲੱਖ ਵਾਲਾ ਸਿੰਗ ਹੀ ਲੱਗਾ, ਬੜੀ ਸਫਾਈ ਹੈ।
ਲੱਗਾ, ਬਿਲਕੁਲ ਸਹੀ ਗੱਲ ਹੈ ਜੀ।
ਇਹ ਸੂਈ ਸੰਦੀਪ ਪਰਸੋਂ ਦੀ, ਇਹ ਸੰਦੀਪ ਪਰਸੋਂ ਦੀ ਸੂਈ ਆ।
ਇਹ ਸਾਰੀਆਂ ਝੋਟੀਆਂ ਲੋਕਲ ਲਈਆਂ, ਸਾਰੀਆਂ ਹਰਿਆਣੇ ਦੀ ਝੋਟੀਆਂ। ਹਾਂਜੀ।
ਇਹਦੇ ਕੋਲੋਂ ਐਸ ਵੇਲੇ ਤਾਜੀ ਸੂੰਦਿਆਂ ਸਾਰ 8 ਕਿਲੋ ਖਾਲੀ ਹੋਣ ਤੇ ਬੋਲਾ।
ਅੱਛਾ, ਖਾਲੀ ਹੋਣ ਤੇ।
ਹਾਂ, ਥਣ ਡਬਲ, ਇਹ ਵੀ ਥਣ ਡਬਲ ਕੱਢ ਜਾਂਦੀ।
ਲਓ ਜੀ ਵਿਖਾ ਗੋਰਾ।
ਵੀਡੀਓ ਲੰਮੀ ਹੋ ਜਾਂਦੀ ਸਾਰੀਆਂ ਨੂੰ ਆਪਾਂ ਵੀਡੀਓ ਦੇ ਬੱਚੇ ਲਾ ਲਾ ਖਾਈਏ ਨਾ,
ਹਾਂਜੀ ਹਾਂਜੀ, ਆਹ ਦਿਖਾਓ, ਆਹ ਵੇਖੋ, ਡਬਲ ਥਣ ਵੇਖੋ।
ਡਬਲ ਕੱਢੂਗੀ। ਬਾਕੀ ਲੇਵਾ ਵੇਖੋ, ਪਹਿਲਾਂ ਇਹਦੇ ਦੋ ਦੰਦ ਵੀ ਚੌਕ ਦੇ ਇਹਨੇ ਤੇ ਰੱਖੇ ਆ, ਦੋ ਦੰਦ ਕੱਟੀ ਜੇ 2.5 ਸਾਲ ਦੇ ਬੱਚੇ ਆ।
ਪਹਿਲਾ ਸੂਆ ਨਾ ਬਾਈ ਜੀ, ਦੋ ਦੰਦ। ਵਾਹ ਠੀਕ ਹੈ ਫਿਰ। ਹੂੰ,
ਵੇਖੋ ਲੇਵਾ ਇਹਦਾ।
ਨਹੀਂ ਠੀਕ ਹੈ ਜੀ।
ਬਾਕੀ ਉਹ ਆਂਦੇ ਹੁੰਦੇ ਨਾ ਵੀ ਆਹ ਵੇਖੋ ਉਂਗਲ,
ਆਹ ਉਂਗਲ ਹੀ ਵੜਦੀ ਵਿੱਚ, ਗੱਲ ਸਹੀ ਆ,
ਉਹ ਕਹਿੰਦੇ ਨੇ ਚਾਂਦੀ ਦਾ ਰੁਪਈਆ ਨਹੀਂ ਲੱਗਦਾ, ਉਹ ਨਹੀਂ ਜੇ ਲੰਘਦਾ।
ਉਹ ਨਹੀਂ ਲੱਗਦਾ। ਬਿਲਕੁਲ ਬਿਲਕੁਲ ਜੀ। ਚਲੋ।
ਇਹਦਾ ਵੀ ਮੁੱਲ ਜਿੱਦਾਂ ਦਾ ਮਰਜ਼ੀ, ਇਹ ਵੀ ਬਰਾਬਰ ਇਹਦੇ ਦੇ ਦਾਂਗੇ।
ਹੂੰ, ਬਰਾਬਰ ਹੀ 95,000 ਦੀ।
ਹਾਂ, ਪਤਾ ਇਹ ਨਾ ਬਈ ਮੈਂ ਤੁਹਾਨੂੰ ਦੱਸਦਾ, ਇਹ ਕੱਟੀ ਦਾ ਨਾ ਅੜੀ ਹੀ ਬਸ ਇੱਕ ਵੀ ਉਹ ਕਹਿੰਦਾ ਸੀ ਮੈਂ ਲੈਣੇ ਇੰਨੇ ਆ, ਮੈਂ ਕਿਹਾ ਵੀ ਯਾਰ ਆਪਾਂ ਵੀ ਕੁਛ ਜਾ ਕੇ ਕਮਾਈ ਕਰਨੀ ਹੈ, ਸਾਨੂੰ ਖਰਚੇ ਵੀ ਪੈਣੇ ਆ।
ਹੂੰ ਹੂੰ, ਹਾਂਜੀ ਹਾਂ
ਉਹ ਕਹਿੰਦਾ ਨਹੀਂ ਫਿਰ ਮੈਂ ਮੰਡੀ ਵੇਚਣੀ, ਮੇਰੀ ਵੱਧ ਵੇਚਣੀ।
ਹਾਂ, ਨਹੀਂ ਚਲੋ ਕੋਈ ਨਹੀਂ।
ਮੈਂ ਫਿਰ ਤੂੰ ਲੈ ਲੈ, ਇੰਨੇ ਹੀ ਲੈ ਲੈ ਕੋਈ। ਤੇ ਇਸ ਕਰਕੇ ਨਾ ਇਹ ਕੱਟੀ ਜੇ ਸਹੀ ਤਰੀਕੇ ਨਾਲ ਕੋਈ ਸਾਂਭੇਗਾ ਨਾ ਤੇ ਇਹ ਜਿੱਦਾਂ ਵੀ ਅਗਲੇ ਸੂਏ ਨੂੰ ਵੀ ਡੇਢ ਦੀ ਬਣ ਜਾਣੀ।
ਹੂੰ, ਬਣ ਜਾਣੀ।
ਕਿਉਂਕਿ ਸੁਥਰਾ ਡੰਗਰ ਜਿਹੜਾ ਹੁੰਦਾ ਨਾ, ਉਹ ਨਹੀਂ ਮਹਿੰਗਾ ਹੁੰਦਾ।
ਆ ਬਸ ਦੋ ਦਿਨ ਹੈਗੇ ਆ ਜੀ।
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿਹਨੇ ਜਿਹੜਾ ਕੁਝ ਨਹੀਂ ਨਾ ਜਾਣਦਾ, ਉਹ ਦੋਂਦਾ ਚੌਗਾ ਲੈ ਲੇ।
ਹਾਂਜੀ। ਹਾਂ ਹਾਂ ਹਾਂ, ਸਹੀ ਗੱਲ।
ਵੀ ਦੋਂਦਾ ਚੌਗਾ ਜੇ ਮਹਿੰਗਾ ਵੀ ਲੈ ਲਿਆ ਤਾਂ ਅਗਲੇ ਸਾਲ ਨੂੰ ਵਧਣਾ ਹੀ ਆ ਉਹਨੇ, ਤੇ ਉਹ ਸਸਤਾ ਹੋ ਜਾਂਦਾ।
ਹਾਂਜੀ। ਬਿਲਕੁਲ ਬਦਲੇ ਜੀ, ਬਦਲੇ ਜੀ। ਸਸਤਾ ਰਹਿੰਦਾ
ਤੇ ਆਹ ਕੱਟੀ ਇੱਕ, ਤਕਰੀਬਨ ਇਹਦੇ ਕੋਲ 10 ਕਿਲੋ ਦੇ ਕਰੀਬ ਦੁੱਧ ਹੈ।
ਇਸ ਟਾਈਮ।
ਹਾਂ, ਪਰ ਵੀਡੀਓ ਤੇ ਅਸੀਂ 9 ਕਹਿ ਕੇ ਦੇਣੀ, 9 ਕਿਲੋ ਕਹਿ ਕੇ ਦੁੱਧ ਦੇਣਾ।
ਠੀਕ ਆ। ਠੀਕ ਆ, ਬਿਲਕੁਲ।
ਤੇ ਮਗਰ ਇਹਦੇ ਨਾਲ ਕੱਟੀ ਆ, ਉਹ ਵੀ ਇਦਾਂ ਜੈਡ ਬਲੈਕ।
ਹਾਂਜੀ।
ਜੈਡ ਬਲੈਕ ਹਾਂ, ਬਿਲਕੁਲ ਹੀ।
ਕਾਲੀ ਸ਼ਾਹ।
ਤੇ ਜਿੰਨਾ ਕੋਲ ਲਈ ਆ, ਉਹਨਾਂ ਨੇ ਇਹ ਵੀ ਗੱਲ ਕਹੀ ਵੀ ਉਹਦੀ ਕੱਟੀ ਆ ਨਾ, ਅਸੀਂ ਵੀ ਭਾਜੀ ਕਹਿੰਦੇ ਵੀ ਜਦੋਂ ਦੁੱਧ ਪੀ ਕੇ ਪਿੱਛੇ ਹਟ ਜਾਂਦੀ ਹੈ ਫੇਰ ਚੋਣੀ।
ਠੀਕ ਆ। ਹੂੰ। ਅੱਛਾ।
ਮੈਂ ਫਿਰ ਦੋ ਟੰਗ ਚੋਈ ਆ, ਫੇਰ ਮੈਨੂੰ ਪਤਾ ਲੱਗਾ ਦੁੱਧ ਇੰਨਾ, ਉਹ ਨਹੀਂ ਸੀ ਦੱਸਦੇ, ਉਹ ਕਹਿੰਦੇ ਸਾਡਾ ਪਤਾ ਨਹੀਂ ਕਿੰਨਾ ਦੁੱਧ ਹੈ।
ਹੂੰ ਹੂੰ। ਬਿਲਕੁਲ ਬਿਲਕੁਲ ਜੀ।
ਬਾਕੀ ਚੰਗੇ ਡੰਗਰ ਦਾ ਮਾਲ ਦਾ ਹੈਗਾ ਵਾ, ਜੇ ਪਾਲਦੇ ਆ ਤਾਂ ਹੀ ਚੰਗਾ ਬਣਦਾ।
ਬਿਲਕੁਲ ਬਾਜੀ, ਬਿਲਕੁਲ। ਲਓ ਜੀ, ਵੀ ਦੇਖੋ ਤੋਰੋ ਕਰਾਂ ਦੇ।
ਵੇਖੋ ਹੁਣ ਮੇਰਾ ਭਰਾ
ਆਹ ਦੇਖੋ। ਠੀਕ ਹੈ ਜੀ। ਰੰਗ ਹੈ ਜੀ।
ਰੱਖਣਾ ਠੀਕ ਹੈ ਤੇ ਰੱਖਣੇ ਠੀਕ ਨੇ।
ਆਹ ਸਹੀ ਗੱਲ ਹੈ ਜੀ।
ਇਹ ਵੀ ਚਾਰ ਦੰਦ ਹੈ,
ਤੇ ਤੁਸੀਂ ਝੋਟੀਆਂ ਚਾਰ ਲੈ ਕੇ ਆਉਂਦੇ ਆ ਤੇ ਜਿਹੜੀਆਂ ਆਣ ਤੇ ਜਾਣ।
ਚਾਰ ਲਗੇ ਸਿਲੈਕਟਡ ਪੀਸ
ਹਾਂ ਹਾਂ। ਨਹੀਂ ਕਾਹਲੀ ਕਿਤੇ ਬਾਈ ਕਾਹਲੀ ਨਹੀਂ ਕਿਤੇ ਕਰਦੇ।
ਹੈ ਨਾ। ਨਾ, ਕਾਹਲੀ ਕੁਲੀ ਵਾਲਾ ਕੰਮ ਨਹੀਂ ਗਾ
ਤੇ ਬਾਈ ਚਾਹੀਦਾ ਹੀ ਐਂ ਆ।
ਭਾਈ ਯਾਰ। ਲੋਕ
ਆ ਵੇਖੀਏ ਚਲ ਹੋਰ ਹਨਾ ਜੀ।
ਪਤਾ ਕੀ ਗੱਲ ਹੈ, ਲੋਕ ਕਹਿ ਦਿੰਦੇ ਆ ਵੀ ਯਾਰ ਮਾਲ ਬੜਾ ਉਹ ਹੋ ਗਿਆ, ਮਹਿੰਗਾ ਹੋ ਗਿਆ।
ਹਾਂਜੀ।
ਪਰਮਾਤਮਾ ਦੇਈ ਜਾਂਦਾ, ਵਾਧੂ ਮਿਲੀ ਜਾਂਦਾ ਆਏ ਗੇੜੇ ਜੀ।
ਵਧਾਈ ਗੱਲ ਹੈ ਬਿਲਕੁਲ, ਵਾਧੂ ਵਾਧੂ।
ਆ ਹੁਣ ਮੰਨ ਕੇ ਚਲੋ ਜੇ ਆਪਣੀ ਕੱਲ ਵੀਡੀਓ ਪੈ ਗਈ, ਇਹ ਕੱਲ ਵੇਖੀ ਆ, ਮਤਲਬ ਇਹ ਮਾਨ ਨਹੀਂਗਾ, ਉਹਦੀ ਦਾਤ ਆ।
ਹਾਂ। ਹਾਂਜੀ। ਹਾਂਜੀ।
ਤੁਸੀਂ ਫੇਰ ਪਰਸੋਂ ਭਾਵੇਂ ਆ ਜਾਓ, ਆਪਣੇ ਕੋਲ ਫੇਰ ਹੋਣੀ ਆ ਵੀਡੀਓ ਝੋਟੀ।
ਹਾਂ ਬਿਲਕੁਲ, ਚੱਲੀ ਜਾਣਾ ਕੰਮ ਕੰਮ ਹੀ
ਇਹ ਐਂਡਲਾ ਪੀਸ ਹੈ ਤੇ ਮੁੱਲ ਇਹਦਾ ਜੋ ਮਰਜ਼ੀ ਕਰੀਏ, ਬਸ ਹਾਂ ਤੇ ਨਾ 85 ਦੀ ਦੇਣੀ ਹੈ, ਲਾਸਟ ਪੀਸ ਹੈ।
85,000 ਦੀ ਲਾਸਟ। ਮੈਂ ਨਾ ਕਹਿ ਨਹੀਂ ਲੱਗਾ 85,000 ਦੀ, ਪਰ ਮੈਂ ਕਿਹਾ ਰਹਿਣ ਤੋਂ ਬਾਅਦ ਕੀ ਕਵਾਂਗੇ।
ਬਾਈ ਅਗਲੀ ਵਾਰੀ ਪਤਾ ਕੀ ਹੋਇਆ, ਇੱਕ ਝੋਟੀ ਰਹਿ ਗਈ, ਉਹਦਾ ਅਸੀਂ ਮੁੱਲ ਹੀ ਨਹੀਂ ਕੀਤਾ।
ਹਾਂਜੀ। ਹਾਂ। ਅੱਛਾ।
ਮਗਰ ਹੋ ਗਏ ਅਸੀਂ ਸਿਫਤਾਂ ਕਰਨ ਲੱਗ ਗਏ, ਉਹਦਾ ਮੁੱਲ ਹੀ ਨਹੀਂ ਕੀਤਾ ਵੀ ਇਹ ਕੀ ਚੀਜ਼ ਆ, ਉਹਦੇ ਗੁਣ ਦੱਸਣ ਲੱਗ ਗਏ, ਗੱਲਾਂ ਕਰਦੇ ਆਪਾਂ ਐਡਰੈਸ ਦੱਸਤਾ, ਉਹਦਾ ਮੁੱਲ ਹੀ ਨਹੀਂ ਦੱਸਿਆ।
ਹਾਂ
ਫਿਰ ਮੈਂ ਤੁਹਾਨੂੰ ਕਹਿਣ ਲੱਗਾ ਫੋਨ ਕਰਕੇ ਵੀ ਇਹਦਾ ਕਿਵੇਂ ਕਰਨਾ ਹੈ।
ਹਾਂ
ਫਿਰ ਮੈਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ। ਉਹ ਫਿਰ 2 ਦਿਨ ਫੋਨ ਫਾਨ ਆਏ, ਉਹ ਪੁੱਛਿਆ ਨਹੀਂ ਕਿਸੇ ਨੇ ਵੀ ਉਹਨੂੰ।
ਹਾਂ, ਠੀਕ ਆ।
ਇੱਕ ਦੋ ਗਾਹਕਾਂ ਨੇ ਪੁੱਛਿਆ, ਫਿਰ ਬਾਅਦ ਵਿੱਚ ਇੱਥੇ ਲੋਕਲ ਵੇਚੀ ਹੈ ਜੀ।
ਚਲੋ ਕੋਈ ਨਹੀਂ।
ਇੱਦਾਂ ਵਾ ਵੀ ਐਡਰੈਸ ਵੀ ਇਹਨੇ ਦੱਸ ਦਿੱਤਾ ਤੇ ਮੇਰਾ ਵੀਰ ਜਿੰਨੇ ਵੀ ਆਉਣਾ ਇੱਥੇ ਤਸੱਲੀ ਕਰਕੇ ਤੇ ਫੇਰ ਖੜਿਓ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਬੜੇ ਚੰਗੇ ਆ, ਸਾਰਿਆਂ ਵਰਗੇ ਹੀ ਆ, ਰੱਬ ਤਾਂ ਅਸੀਂ ਬਣ ਨਹੀਂ ਸਕਦੇ, ਸਿੱਧੀ ਗੱਲ ਆ।
ਬਿਲਕੁਲ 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 ਬਿਲਕੁਲ।
ਔਗਣ ਸਾਡੇ 'ਚ ਵੀ ਹੋਣਗੇ, ਪਰ ਗੱਲ ਇਹ ਫਿਰ ਵੀ ਕੋਸ਼ਿਸ਼ ਕਰਨੇ ਆ ਵੀ ਸੱਚਾ ਸੁੱਚਾ ਹੀ ਕਰੀਏ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਸਾਰਿਆਂ ਨੂੰ ਬੇਨਤੀ ਹੈ, ਇੱਕ ਨੂੰ ਨਹੀਂ ਸਾਰਿਆਂ ਨੂੰ ਬੇਨਤੀ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।